ਹੋ ਚੇਤੇ ਤਾਂ ਨੀ ਆਇਆ ਤੈਨੂੰ ਕੋਈ ਪਲ ਵੇ, ਤੇਰੇ ਨਾਲ ਸਾਂਝੀ ਕੀਤੀ ਹਰ ਗੱਲ ਵੇ। ਤੂੰ ਹੋਰਾਂ ਨਾਲ ਉਮਰਾਂ ਪਲੈਨ ਕਰੀਆਂ, ਮੇਰੇ ਨਾਲ ਕੀਤਾ ਕਾਹਨੂੰ ਐਡਾ ਛਲ ਵੇ। ਮੈਂ ਵੀਰੇ ਬਚਪਨ ਤੋਂ ਹੀ ਆਪਣਾ ਸ਼ੌਂਕ ਸੀਗਾ ਗਾਇਕੀ ਦਾ ਜੀ।
ਗਾਇਕੀ ਦਾ।
ਅਤੇ ਹਾਂਜੀ, ਬਚਪਨ ਤੋਂ ਹੀ ਮੈਂ ਗਾਉਂਦਾ ਰਿਹਾ, ਜਿਵੇਂ ਸਕੂਲ ਟਾਈਮ ਤੋਂ, ਫਿਰ ਕਾਲਜ ਦੇ ਵਿੱਚ, ਫਿਰ ਇੱਥੇ ਚੰਡੀਗੜ੍ਹ ਆ ਗਏ, ਫਿਰ ਇੱਥੇ ਜਿਵੇਂ ਆਪਣੇ ਸਟਰੀਟ ਸਿੰਗਿੰਗ ਵਗੈਰਾ ਹੁੰਦੀਆਂ ਨੇ, ਫਿਰ ਉੱਥੇ ਗਾਉਣਾ ਜੀ।
ਹੂੰ। ਜੀ। ਹੂੰ। ਇਹ ਸ਼ੌਕ ਆ ਕਿ ਤੁਹਾਡੀ ਕੋਈ ਜਿੱਦ ਆ ਕਿ ਹਾਂ ਯਾਰ ਗਾਇਕੀ ਹੀ ਕਰਨੀ ਆ?
ਹਾਂਜੀ। ਨਹੀਂ, ਸ਼ੌਂਕ ਵੀ ਹੈਗਾ ਏ ਅਤੇ ਬਾਕੀ ਅਗਰ ਇਸੇ ਦੇ ਵਿੱਚ ਆਪਾਂ ਨੂੰ ਉੱਚਾ ਪਲੇਟਫਾਰਮ ਮਿਲ ਜੇ ਤਾਂ ਉਹ ਬਹੁਤ ਵਧੀਆ ਗੱਲ ਹੈ ਜੀ ਆਪਣੇ ਲਈ।
ਜੀ।
ਉਹ ਮਹਿੰਗਿਆਂ ਤਰਾਜ਼ੂਆਂ 'ਚ ਤੁਲ ਗਈ ਹੋਵੇਗੀ, ਹੋ ਜਿੱਥੇ ਮਾਣੀ ਸੀ ਉਹ ਨਿੰਮ ਵਾਲੀ ਛਾਂ ਲੱਭ ਜੇ ਖੋਰੇ ਕਿਸੇ ਪੰਨੇ ਉੱਤੇ। ਡਾਇਰੀ ਦਿਲ ਦੀ ਫਰੋਲੀ ਮੇਰਾ ਨਾਂ ਲੱਭ ਜੇ ਖੋਰੇ ਕਿਸੇ ਪੰਨੇ ਉੱਤੇ।
ਜ਼ਰੂਰੀ ਥੋੜ੍ਹੀ ਨਾ ਥ੍ਰੀ ਬੀ ਟੂ 'ਚ ਫੁਕਰੇ ਆਉਂਦੇ ਆ, ਜ਼ਰੂਰੀ ਥੋੜ੍ਹੀ ਨਾ ਹੁੱਲੜਬਾਜੀ ਹੀ ਕਰਨ ਥ੍ਰੀ ਬੀ ਟੂ ਲੋਕ ਆਉਂਦੇ ਨੇ। ਅੱਜ ਤੁਹਾਨੂੰ ਮੈਂ ਇਸ ਤਰ੍ਹਾਂ ਦੇ ਹੁਨਰਮੰਦ ਨੌਜਵਾਨ ਵੀ ਤੁਹਾਡੇ ਅੱਗੇ ਪੇਸ਼ ਕਰਾਂਗਾ ਜੋ ਬਹੁਤ ਸੋਹਣਾ ਗਾਉਂਦੇ ਆ। ਅਸੀਂ ਖੁਦ ਦੇਖੇ ਆ ਸਤਿੰਦਰ ਸਰਤਾਜ ਜੀ, ਜੇਕਰ ਮੈਂ ਗੱਲ ਕਰਾਂ ਉਹਨਾਂ ਦੀ ਆਵਾਜ਼, ਹਮੇਸ਼ਾ ਲੋਕ ਸਤਿੰਦਰ ਸਰਤਾਜ ਨੂੰ ਬਹੁਤ ਪਿਆਰ ਕਰਦੇ ਨੇ। ਉਸੇ ਤਰੀਕੇ ਦੇ ਨਾਲ ਬਾਈ ਹੁਣੀ ਗਾਣਾ ਵੀ ਗਾਵਾਂਗੇ। ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ। ਕਿੱਥੋਂ ਤੁਸੀਂ ਵੈਸੇ?
ਮੈਂ ਵੀਰੇ ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ।
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਮਤਲਬ ਗਾਣਾ ਬਹੁਤ ਸੋਹਣਾ ਗਾਉਂਦੇ ਹੋ, ਕਿਵੇਂ ਸਿੱਖਿਆ, ਕਦੋਂ ਤੋਂ ਸਿੱਖਣਾ ਸ਼ੁਰੂ ਕੀਤਾ ਹੈ?
ਹਾਂਜੀ ਹਾਂਜੀ। ਮੈਂ ਵੀਰੇ ਬਚਪਨ ਤੋਂ ਹੀ ਆਪਣਾ ਸ਼ੌਂਕ ਸੀਗਾ ਗਾਇਕੀ ਦਾ ਜੀ।
ਗਾਇਕੀ ਦਾ।
ਅਤੇ ਹਾਂਜੀ, ਬਚਪਨ ਤੋਂ ਹੀ ਮੈਂ ਗਾਉਂਦਾ ਰਿਹਾ, ਜਿਵੇਂ ਸਕੂਲ ਟਾਈਮ ਤੋਂ, ਫਿਰ ਕਾਲਜ ਦੇ ਵਿੱਚ, ਫਿਰ ਇੱਥੇ ਚੰਡੀਗੜ੍ਹ ਆ ਗਏ, ਫਿਰ ਇੱਥੇ ਜਿਵੇਂ ਆਪਣੇ ਸਟਰੀਟ ਸਿੰਗਿੰਗ ਵਗੈਰਾ ਹੁੰਦੀਆਂ ਨੇ, ਫਿਰ ਉੱਥੇ ਗਾਉਣਾ ਜੀ।
ਹੂੰ। ਜੀ। ਹੂੰ। ਇਹ ਸ਼ੌਕ ਆ ਕਿ ਤੁਹਾਡੀ ਕੋਈ ਜਿੱਦ ਆ ਕਿ ਹਾਂ ਯਾਰ ਗਾਇਕੀ ਹੀ ਕਰਨੀ ਆ?
ਹਾਂਜੀ ਹਾਂਜੀ। ਨਹੀਂ, ਸ਼ੌਂਕ ਵੀ ਹੈਗਾ ਏ ਅਤੇ ਬਾਕੀ ਅਗਰ ਇਸੇ ਦੇ ਵਿੱਚ ਆਪਾਂ ਨੂੰ ਉੱਚਾ ਪਲੇਟਫਾਰਮ ਮਿਲ ਜੇ ਤਾਂ ਉਹ ਬਹੁਤ ਵਧੀਆ ਗੱਲ ਹੈ ਜੀ ਆਪਣੇ ਲਈ।
ਜੀ।
ਹਾਂਜੀ।
ਤੇ ਕੁਝ ਸੁਣਾਉਣਾ ਚਾਹੋਗੇ ਅੱਜ?
ਹਾਂਜੀ, ਮੈਂ ਸਤਿੰਦਰ ਸਰਤਾਜ ਜੀ ਦਾ ਗਾਣਾ ਹੈਗਾ ਰੁਤਬਾ, ਮੈਂ ਉਹ ਤੁਹਾਡੇ ਅੱਗੇ ਮੈਂ ਪੇਸ਼ ਕਰਦਾ ਜੀ ਮੈਂ।
ਜੀ। ਬਿਲਕੁਲ, ਚਲੋ।
ਹਾਂਜੀ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਹੋ ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂ ਉਹ ਪਾਸ ਹੋਣਗੇ। ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂ ਉਹ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ 'ਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਕਿਤੇ ਨਿਸ਼ਾਨੋਂ ਸ਼ੌਕ ਤਾਂ ਜਾਂਦੀਆਂ, ਮੁਹੱਬਤਾਂ ਜਤਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਸ਼ੁਕਰੀਆ ਜੀ।
ਬਹੁਤ ਸੋਹਣੀ ਆਵਾਜ਼ ਸੀਗੀ ਵੀਰ ਜੀ। ਤੁਸੀਂ ਵੈਸੇ ਸਭ ਤੋਂ ਜ਼ਿਆਦਾ ਆਈਡਲ ਕਿਹਨੂੰ ਮੰਨਦੇ ਹੋ, ਕੀ ਤੋਂ ਮਤਲਬ ਸੋਚਦੇ ਹੋ ਕਿ ਅਸੀਂ ਇਹਦੇ ਵਰਗਾ ਗਾਉਣਾ ਆ?
ਮੈਂ ਵੀਰੇ ਵੈਸੇ ਤਾਂ ਮਤਲਬ ਮੈਲੋਡੀ Song ਜਿਹੜੇ ਹੁੰਦੇ ਆ ਜੀ, ਮਤਲਬ ਜ਼ਿਆਦਾ ਮੈਂ ਉਹਨਾਂ ਨੂੰ ਪ੍ਰੈਫਰ ਕਰਦਾ।
ਜੀ।
ਸਰਤਾਜ ਦੇ ਇਹ ਵੀ ਬਹੁਤ ਸੋਹਣੇ ਆ, ਮਤਲਬ ਸੂਫੀ ਸਿੰਗਰ ਹੈ ਅਤੇ ਇਹਨਾਂ ਨੂੰ ਵੀ ਸੁਣ ਕੇ ਮਤਲਬ ਰੂਹ ਖੁਸ਼ ਹੁੰਦੀ ਹੈ ਜੀ ਆਪਣੀ।
ਹੂੰ। ਬਿਲਕੁਲ।
ਅਤੇ ਬਾਕੀ ਮੈਂ ਅਮਰਿੰਦਰ ਗਿੱਲ ਭਾਜੀ ਜਿਹੜੇ ਹੈਗੇ ਉਹਨਾਂ ਨੂੰ ਜ਼ਿਆਦਾ ਮੈਂ ਸੁਣਦਾ ਜੀ ਮਤਲਬ।
ਅੱਛਾ, ਉਹਨਾਂ ਦੇ ਗੀਤ ਗਾ ਲੈਂਦੇ ਹੋ ਕੋਈ ਜੇ ਗਾਣਾ ਹੋਵੇ?
ਹਾਂਜੀ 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 ਹਾਂਜੀ।
ਉਹ ਵੀ ਹੋ ਜਾਵੇ ਇੱਕ ਵਾਰ।
ਹਾਂਜੀ ਹਾਂਜੀ।
ਚਲੋ
ਉਹਨਾਂ ਦਾ ਤੁਹਾਨੂੰ ਮੈਂ ਗਾਣਾ ਸੁਣਾਉਣਾ, ਡਾਇਰੀ Song ਆ ਜੀ ਉਹਨਾਂ ਦਾ।
ਜੀ।
ਹਾਂਜੀ, ਉਹ ਗਾਣਾ ਹੈਗਾ। ਹੋ ਚਿਰਾਂ ਬਾਅਦ ਟੱਕਰੀ ਐ ਭੁੱਲ ਗਈ ਹੋਵੇਗੀ, ਹੋ ਮਹਿੰਗਿਆਂ ਤਰਾਜ਼ੂਆਂ 'ਚ ਤੁਲ ਗਈ ਹੋਵੇਗੀ। ਹੋ ਚਿਰਾਂ ਬਾਅਦ ਟੱਕਰੀ ਐ ਭੁੱਲ ਗਈ ਹੋਵੇਗੀ, ਹੋ ਮਹਿੰਗਿਆਂ ਤਰਾਜ਼ੂਆਂ 'ਚ ਤੁਲ ਗਈ ਹੋਵੇਗੀ। ਹੋ ਜਿੱਥੇ ਮਾਣੀ ਸੀ ਉਹ ਨਿੰਮ ਵਾਲੀ ਛਾਂ ਲੱਭ ਜੇ ਖੋਰੇ ਕਿਸੇ ਪੰਨੇ ਉੱਤੇ। ਡਾਇਰੀ ਦਿਲ ਦੀ ਫਰੋਲੀ ਮੇਰਾ ਨਾਂ ਲੱਭ ਜੇ ਖੋਰੇ ਕਿਸੇ ਪੰਨੇ ਉੱਤੇ। ਡਾਇਰੀ ਦਿਲ ਦੀ ਫਰੋਲੀ ਮੇਰਾ ਨਾਂ ਲੱਭ ਜੇ ਖੋਰੇ ਕਿਸੇ ਪੰਨੇ ਉੱਤੇ, ਹਾਂ ਕਿਸੇ ਪੰਨੇ ਉੱਤੇ। ਹਾਂ, thank you ਜੀ।
ਵੀਰੇ ਬਹੁਤ ਮਿੱਠੀ ਆਵਾਜ਼ ਆ, ਇਹਦੇ ਲਈ ਰਿਆਜ਼ ਕਿੰਨਾ ਕਰਦੇ ਹੋ?
ਰਿਆਜ਼ ਵੀਰੇ ਆਪਣਾ ਸੁਬਾਹ ਉੱਠ ਕੇ ਕਰ ਲਈਦਾ ਜੀ, ਫਿਰ ਇੱਕ ਆਪਣਾ ਸ਼ਾਮ ਨੂੰ ਕਰ ਲਈਦਾ ਜੀ ਰਿਆਜ਼ ਵੀ।
ਹੂੰ। ਅੱਛਾ, ਦੋ ਟਾਈਮ ਕਰਦੇ ਹੋ।
ਹਾਂਜੀ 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 ਹਾਂਜੀ।
ਕੋਈ ਖਾਸ ਤਰੀਕੇ ਨਾਲ ਕੋਈ ਕਿਸੇ ਚੀਜ਼ ਦਾ ਪਰਹੇਜ਼ ਵੀ ਕਰਦੇ ਹੋ ਵੀ ਇਹ ਚੀਜ਼ ਖਾਣੀ ਆ, ਇਹ ਚੀਜ਼ ਨਹੀਂ ਖਾਣੀ?
ਪਰਹੇਜ਼ ਬਸ ਉਹੀ ਆਪਣੀਆਂ ਹੋ ਜਾਂਦਾ ਕਿ ਮਤਲਬ ਠੰਡਾ ਤੱਤਾ ਥੋੜ੍ਹਾ ਜਿਹਾ ਹਿਸਾਬ ਜਿਹਦਾ ਮਤਲਬ।
ਅੱਛਾ, ਇਹ ਚੀਜ਼ ਦਾ ਹਿਸਾਬ ਰੱਖਦੇ ਹੋ।
ਹਾਂਜੀ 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 ਬਿਲਕੁਲ ਜੀ।
ਤੇ ਹੋਰ ਜੇਕਰ ਕੋਈ ਅਮਰਿੰਦਰ ਨੂੰ ਲੋਕ ਬਹੁਤ ਪਿਆਰ ਕਰਦੇ ਆ, ਕੋਈ ਉਹਨਾਂ ਦਾ ਹੋਰ ਕੋਈ ਗਾਣਾ ਹੋ ਜਾਵੇ ਅੱਜ, ਸਮਾਂ ਆਪਣੇ ਕੋਲ ਬਹੁਤ ਆ, ਤੁਸੀਂ ਦੇਖ ਲਓ ਹੁਣ ਕਿਵੇਂ ਦਾ ਰੱਖਣਾ ਅੱਗੇ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਉਹਨਾਂ ਦਾ ਇੱਕ ਗਾਣਾ ਹੈਗਾ ਫੁੱਲ ਗੈਂਦੇ ਦਾ।
ਜੀ।
ਹਾਂਜੀ, ਉਹ ਗਾਣਾ ਉਹਨਾਂ ਦਾ ਬਹੁਤ ਪਿਆਰਾ ਲੱਗਦਾ ਮੈਨੂੰ, ਮਤਲਬ ਕਾਫੀ ਮਤਲਬ ਨੇੜੇ ਆ ਮੇਰੇ ਉਹ ਗਾਣਾ ਜੀ।
ਹੂੰ।
ਉਹ ਗਾਣਾ ਹੈਗਾ ਜੀ ਆਪਣਾ।
ਮੇਰੇ ਜਿਗਰ ਦੀਏ ਰਾਨੀਏ ਨੀ, ਸੋਹਣਾ ਚੰਦਨ ਦਾ ਚਰਖਾ ਬਣਾਉਣਾ, ਲੈ ਕੇ ਪਰੀਆਂ ਦੇ ਦੇਸੋਂ ਜਾਮਨੂੰ ਮੈਂ ਤੇਰਾ ਜਾਮਨੀ ਦੁਪੱਟਾ ਰੰਗਵਾਉਣਾ। ਮੇਰੀ ਪੱਗ ਨੂੰ ਰੰਗਾਵੀਂ ਸੂਰਜਾਂ ਤੋਂ, ਫੁੱਲ ਗੈਂਦੇ ਦਾ ਜੀਂਦੇ ਤੇ ਤੂੰ ਲਾਉਣਾ। ਲੈ ਕੇ ਰਾਤਾਂ ਤੋਂ ਹੋ ਲੈ ਕੇ ਰਾਤਾਂ ਤੋਂ ਸ਼ਾਹ ਕਾਲੇ ਰੰਗ ਮੈਂ ਤੇਰੇ ਨੈਣਾਂ 'ਚ ਕਜਲਾ ਨੀ ਪਾਉਣਾ। ਮੇਰੇ ਜਿਗਰ ਦੀਏ ਰਾਨੀਏ ਨੀ, ਸੋਹਣਾ ਚੰਦਨ ਦਾ ਚਰਖਾ ਬਣਾਉਣਾ। ਮਹਾਰਾਣੀ ਬਣਾਉ ਰਾਨੀਏ ਨੀ, ਤੇਰੀ ਅੰਮੜੀ ਨੂੰ ਛੱਡ ਕੇ ਤੂੰ ਆਉਣਾ। ਹਾਂ, ਤੇਰੀ ਅੰਮੜੀ ਨੂੰ ਛੱਡ ਕੇ ਤੂੰ ਆਉਣਾ, ਤੇਰੀ ਅੰਮੜੀ ਨੂੰ ਛੱਡ ਕੇ ਤੂੰ ਆਉਣਾ। Thank you ਵੀਰੇ,
ਬਾਈ, ਸਾਨੂੰ ਨਾ ਅੱਗੇ ਸ਼ੂਟ ਕਰਨ ਲਈ ਜਾਣਾ ਆ, ਪਰ ਜਿਸ ਤਰ੍ਹਾਂ ਤੁਸੀਂ ਗਾਣੇ ਗਾ ਰਹੇ ਹੋ, ਸਾਨੂੰ ਨਾ ਉੱਠਣ ਨਹੀਂ ਦੋਗੇ ਇਸ ਹਿਸਾਬ ਨਾਲ। ਆਵਾਜ਼ ਬਹੁਤ ਸੋਹਣੀ ਹੈ ਤੁਹਾਡੀ।
thank you ਵੀਰੇ, thank you.
ਤੇ ਬਾਈ ਜੀ, ਕੁਛ ਆਪਣੇ ਵੱਲੋਂ ਕੁਛ ਹੋਰ ਸੁਣਾਉਣਾ ਹੋਵੇ ਜੇ ਅੱਜ, ਕਿਉਂਕਿ ਕੈਮਰਾ ਸਾਡੇ ਕੋਲ ਸਮਾਂ ਪੂਰਾ ਆ, ਅਸੀਂ ਚਾਹੁੰਦੇ ਅੱਜ ਪੂਰੇ ਗਾਣੇ ਹੋ ਜਾਵੇ ਜਿਹੜੇ ਜਿਹੜੇ ਤੁਹਾਨੂੰ ਅੱਜ ਆਉਂਦੇ ਆ ਨਾ, ਅੱਜ ਪਲੇਬੈਕ ਹੋ ਜਾਵੇ, ਇੱਕ ਐਲਬਮ ਇੱਥੋਂ ਹੀ ਬਣ ਜਾਵੇ ਇੱਕ।
ਕੋਈ ਗੱਲ ਨਹੀਂ ਵੀਰੇ। ਇੱਕ ਮੇਰਾ ਆਇਆ ਹੋਇਆ ਮਤਲਬ ਆਪਣਾ ਗਾਣਾ ਆਇਆ ਹੋਇਆ ਮਤਲਬ।
ਆਪਣਾ ਖੁਦ ਦਾ ਗਾਣਾ ਜੀ ਹੋ ਜਾਵੇ ਵੀਰ
ਹਾਂਜੀ ਹਾਂਜੀ, ਖੁਦ ਦਾ ਗਾਣਾ ਆਇਆ ਹੋਇਆ ਮਤਲਬ ਮੇਰਾ ਜੀ। ਮੈਂ ਉਸਦੇ ਤੁਹਾਨੂੰ ਮੈਂ ਦੋ ਬੋਲ ਹੁੰਦੇ ਮੈਂ ਸੁਣਾ ਦਿੰਦਾ ਮੈਂ।
ਜੀ।
ਹਾਂਜੀ ਹਾਂਜੀ। ਹੋ ਚੇਤੇ ਤਾਂ ਨੀ ਆਇਆ ਤੈਨੂੰ ਕੋਈ ਪਲ ਵੇ, ਤੇਰੇ ਨਾਲ ਸਾਂਝੀ ਕੀਤੀ ਹਰ ਗੱਲ ਵੇ। ਤੂੰ ਹੋਰਾਂ ਨਾਲ ਉਮਰਾਂ ਪਲੈਨ ਕਰੀਆਂ, ਮੇਰੇ ਨਾਲ ਕੀਤਾ ਕਾਹਨੂੰ ਐਡਾ ਛਲ ਵੇ। ਜੋ ਤੂੰ ਮੇਰੇ ਨਾਲ ਕੀਤਾ ਸੋਹਣਿਆ, ਇਹ ਤੇਰੇ ਨਾਲ ਨਾਲ ਹੋਣਾ ਏ। ਤੂੰ ਮੈਨੂੰ ਇੱਕ ਵਾਰੀ ਦਿਲੋਂ ਕੱਢਿਆ, ਤੇਰੇ ਨਾਲ ਵਾਰ-ਵਾਰ ਹੋਣਾ ਏ। ਹਾਂ, ਤੇਰੇ ਨਾਲ ਵਾਰ-ਵਾਰ ਹੋਣਾ ਏ।
Thank you ਵੀਰੇ।
ਬਹੁਤ ਖੂਬਸੂਰਤ ਵੀਰੇ ਗਾਣਾ ਇਹ, ਲਿਖਤ ਵੀ ਤੁਹਾਡੀ ਆਪਣੀ ਇਹ?
ਹਾਂਜੀ ਹਾਂਜੀ, ਖੁਦ ਹੀ ਆਪਣੇ ਵੀਰੇ।
ਅੱਛਾ, ਲਿਖਿਆ ਵੀ ਤੇ ਗਾਇਆ ਵਾ ਵੀ ਖੁਦ ਆ।
ਹਾਂਜੀ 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 ਜੀ।
ਬਾਈ ਫਿਰ ਕਿਵੇਂ ਦਾ ਲੱਗਦਾ ਆਪਣੇ ਆਪ ਨੂੰ, ਲੋਕ ਦੋਸਤ ਤੁਹਾਡੇ ਸੁਣਦੇ ਨੇ ਗਾਣਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਸੁਣਦੇ ਜੀ। ਅੱਗੇ ਆਪਾਂ ਆ ਰਹੇ ਮਤਲਬ ਆਪਣੇ ਗਾਣੇ ਹੋਰ ਵੀ, ਮਤਲਬ ਵੀਡੀਓ ਵਗੈਰਾ ਨਾਲ ਬਣਵਾ ਰਹੇ ਹਾਂ, ਮਤਲਬ ਆਪਾਂ ਕਰ ਰਹੇ ਹਾਂ ਜੀ।
ਹੂੰ। ਤੁਹਾਡਾ ਸਭ ਤੋਂ ਜ਼ਿਆਦਾ ਟੇਸਟ ਕਿਵੇਂ ਦਾ ਆ? ਕੋਈ ਵੈਲੀਪੁਣੇ ਵਾਲੇ ਗਾਣੇ, ਕੋਈ ਜਾਂ ਤਾਂ ਡੀਪਲੀ ਗਾਣੇ ਵੀ ਹੁੰਦੇ ਇੱਕ ਹੈ ਨਾ, ਬਹੁਤ ਇਸ਼ਕ ਮੁਹੱਬਤ ਵਾਲੇ, ਤੁਹਾਡਾ ਟੇਸਟ ਕੀ ਆ?
ਹਾਂਜੀ ਹਾਂਜੀ ਹਾਂਜੀ। ਟੇਸਟ ਵੀਰੇ ਮੇਰਾ ਮੈਲੋਡੀ, ਜਿਵੇਂ ਆਪਣੇ ਕਪਲ ਵਾਲੇ ਜਿਵੇਂ Song ਜੇ ਹੋ ਗਏ, ਜਾਂ ਮਤਲਬ ਵੈਸੇ ਚਮਕੀਲਾ ਬਾਈ ਜੇ ਹੈਗੇ ਆਪਣੇ, ਉਹਨਾਂ ਨੂੰ ਵੀ ਮਤਲਬ ਮੈਂ ਕਾਫੀ ਸੁਣਦਾ।
ਜੀ। ਹੂੰ।
ਉਹਨਾਂ ਦੇ ਵੀ ਗਾਣਾ ਤੁਸੀਂ ਸੁਣਿਆ ਹੋਏਗਾ, ਮਤਲਬ ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ।
ਉਹ ਹੋ ਜਾਵੇ ਫਿਰ ਇੱਕ ਵਾਰ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਚਲੋ ਫਿਰ ਠੀਕ ਹੈ।
ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਹੋ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਹੋ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਹੋ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਹੋ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਹੋ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਉਹ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਹੁਣ ਜਾ ਕੇ ਚਾਰ ਲੈ ਲਈਏ ਲਾਵਾਂ, ਚੱਲ ਹੁਣ ਜਾ ਕੇ ਚਾਰ ਲੈ ਲਈਏ ਲਾਵਾਂ। ਪੱਟੂ ਪਿਆਰ ਦੀ ਹਰੇ ਨਾ ਬਾਜੀ ਨੀ ਚਿੱਤ ਕਰਦੇ, ਹੋ ਚਿੱਤ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ। ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। Thank you ਵੀਰੇ।
ਕਿਆ ਬਾਤ ਹੈ ਵੀਰੇ, ਦੋਨੋਂ ਐਨ ਪਰਫੈਕਟ ਦੋਨਾਂ ਚ, ਮਤਲਬ ਕਿ ਇਸ਼ਕ ਦੇ ਮਾਮਲੇ 'ਚ ਵੀ ਕਹਿ ਲਓ, ਚਾਹੇ ਵੈਲਪੁਣੇ 'ਚ ਕਹਿ ਲਵੋ, ਗੱਡੀ ਮਤਲਬ ਜਿਹੜੀ ਮਰਜ਼ੀ ਰਾਹ ਤੇ ਤੋਰ ਲਵੋ ਵੀ, ਬਟ ਜੇ ਇੱਕ ਵਾਰ ਪਾਤੀ ਨਾ ਗੱਡੀ ਮੈਂ ਤੁਰੇ ਜਾਣਾ ਫਿਰ ਹੈ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ, ਹਾਂਜੀ।
ਤੇ ਹੋਰ ਕੁਛ ਵੀਰੇ ਕੁਛ ਸੁਣਾਉਣਾ ਚਾਹੁੰਦੇ ਹੋ? ਕੋਈ ਰੋਮਾਂਟਿਕ ਜਿਹਾ ਗਾਣਾ ਹੋ ਜਾਵੇ ਫਿਰ ਹੋਰ ਕੁਛ।
ਹੋਰ ਵੀਰੇ ਇੱਕ ਮੈਸ਼ਅਪ ਹੈਗਾ ਮਤਲਬ ਦੋ ਤਿੰਨ ਗਾਣੇ ਦਾ, ਉਹ ਤੁਹਾਨੂੰ ਮੈਂ ਸੁਣਾ ਦਿੰਦਾ।
ਜੀ।
ਪ੍ਰਭ ਗਿੱਲ ਦਾ, ਪ੍ਰਭ ਗਿੱਲ ਜੀ ਦਾ।
ਹੂੰ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ।
ਜੀ।
ਹੋ ਤੇਰੀਆਂ ਦੀਦਾਂ ਨਮਾਜ਼ਾਂ ਵਰਗੀਆਂ ਨੇ, ਤੇਰੀਆਂ ਗੱਲਾਂ ਸਾਜ਼ਾਂ ਵਰਗੀਆਂ ਨੇ। ਸੁਣ ਸੁਣ ਅੱਕਦੀ ਨਾ ਦਿਲ ਜਿਹਾ ਲਾ ਲਾਂ ਮੈਂ, ਸੁਣ ਸੁਣ ਅੱਕਦੀ ਨਾ ਦਿਲ ਜਿਹਾ ਲਾ ਲਾਂ ਮੈਂ। ਜੇ ਵੇਖੇ ਤੈਨੂੰ ਹੋਰ ਤਾਂ ਨੈਣਾਂ 'ਚ ਛੁਪਾ ਲਾਂ ਮੈਂ, ਜੇ ਹੋਵੇ ਨਾ ਨਾਰਾਜ਼ ਤੂੰ ਗਲ ਨਾਲ ਲਾ ਲਾਂ ਮੈਂ, ਜੇ ਹੋਵੇ ਨਾ ਨਾਰਾਜ਼ ਤੂੰ ਗਲ ਨਾਲ ਲਾ ਲਾਂ ਮੈਂ।
ਜੇ ਮੈਂ ਨਾ ਹੁੰਦੀ ਤੇਰੀ ਜ਼ਿੰਦਗੀ ਵਿੱਚ ਵੇ, ਨਾ ਠੀਕ ਤੇਰੇ ਤੋਂ ਹੁੰਦਾ ਕੰਮ ਇੱਕ ਵੇ। ਝੂਠਾ ਸੱਚਿਆਂ ਵਰਗਾ ਏ, ਐਵੇਂ ਮੱਚਿਆ ਵਰਗਾ ਏ, ਤੇਰੀਆਂ ਫਿਕਰਾਂ ਨੂੰ ਮੈਂ ਤਾਂ ਹੋ ਨਿੱਤ ਸੰਭਾਲਦੀ ਮਰ ਗਈ। ਅਕਲ ਦੇ ਕੱਚਿਆਂ ਵਰਗਾ ਏ, ਪਿਆਰ ਤੇਰਾ ਬੱਚਿਆਂ ਵਰਗਾ ਏ, ਵੇ ਮੈਂ ਪਾਲਦੀ ਮਰ ਗਈ। ਅਕਲ ਦੇ ਕੱਚਿਆਂ ਵਰਗਾ ਏ, ਪਿਆਰ ਤੇਰਾ ਬੱਚਿਆਂ ਵਰਗਾ ਏ, ਵੇ ਮੈਂ ਪਾਲਦੀ ਮਰ ਗਈ। ਹੋ ਜਿੰਨਾ ਮੈਂ ਮਨਾਵਾਂ ਉਹ ਰੁੱਸਦਾ ਹੀ ਜਾਵੇ, ਹੱਸਣਾ ਮੈਂ ਚਾਵਾਂ ਉਹ ਨਾ ਉਹ ਰਵਾਵੇ। ਕਿੰਨਾ ਜ਼ਿਆਦਾ ਉਹਨੂੰ ਇਸ਼ਕ ਕਰਾਂ ਮੈਂ, ਦਿਲ ਮੇਰਾ ਉਹਨੂੰ ਕਿਵੇਂ ਸਮਝਾਵੇ। ਟੁੱਟਦਾ ਹੀ ਜਾਵੇ, ਟੁੱਟਦਾ ਹੀ ਜਾਵੇ, ਟੁੱਟੇ ਹੋਏ ਦਿਲ ਨੂੰ ਕੌਣ ਸਮਝਾਵੇ। ਟੁੱਟਦਾ ਹੀ ਜਾਵੇ, ਟੁੱਟਦਾ ਹੀ ਜਾਵੇ, ਟੁੱਟੇ ਹੋਏ ਦਿਲ ਨੂੰ ਕੌਣ ਸਮਝਾਵੇ। Thank you ਵੀਰੇ।
ਬਈ ਜਦੋਂ ਆਪਾਂ ਨਾ ਕਿਸੇ ਸੰਗੀਤਕਾਰ ਨੂੰ, ਕਿਸੇ ਕਲਾਕਾਰ ਨੂੰ ਜਾਂ ਕਿਸੇ ਗਾਉਣ ਵਾਲੇ ਨੂੰ ਅਸੀਂ ਹੈ ਨਾ ਛੇੜ ਕੇ ਬਹਿ ਜਾਂਦੇ ਹਾਂ, ਹੈ ਨਾ, ਇੱਕ ਦੋ ਗਾਣੇ ਸੁਣਾ ਦਿਓ, ਤੁਹਾਨੂੰ ਨੀ ਲੱਗਦਾ ਉਹ ਫਿਰ ਜ਼ਿਆਦਾ ਹੀ ਛਿੜ ਜਾਂਦਾ? ਉਹ ਬੋਲਦਾ ਵੀ ਮੈਂ ਇੱਕ ਨਹੀਂ ਬਈ ਹੁਣ ਮੇਰੇ ਤੋਂ ਦਸ ਪੰਦਰਾਂ ਸੁਣ ਕੇ ਜਾਈ, ਹੁਣ ਹੁਣ ਛੇੜਦਾ ਤੂੰ ਅੰਦਰ ਦਾ ਭੂਤ ਇੱਕ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਫਿਰ ਇੱਕ ਵਾਰੀ ਜੇ ਗਾਉਣ ਲੱਗ ਜਾਈਏ, ਫਿਰ ਜਿਵੇਂ ਜਿਵੇਂ ਆਈ ਜਾਂਦੇ ਨੇ, ਫਿਰ ਉਵੇਂ ਵੀਰੇ ਨਾਲ ਨਾਲ ਆਪਾਂ ਹੋਈ ਜਾਂਦੇ, ਫਿਰ ਸੁਣਾਈ ਜਾਈਦੇ।
ਹੂੰ
ਹਾਂਜੀ
ਫਿਰ ਬਈ ਅੱਗੇ ਕੁਝ ਪਲੈਨਿੰਗ ਸੋਚੀ ਹੋਈ ਆ? ਦੋ ਹਜ਼ਾਰ ਛੱਬੀ ਆ ਗਿਆ, ਦੋ ਹਜ਼ਾਰ ਛੱਬੀ ਦੇ ਵਿੱਚ ਕੁਝ ਸੋਚਿਆ ਕੁਝ ਵੱਡਾ ਲੈ ਵੀ ਹੁਣ ਆਪਣੇ ਗਾਣੇ ਵੀ ਇਸ ਤਰ੍ਹਾਂ ਦੇ ਆਉਣਗੇ ਜਿੱਥੇ ਲੋਕ ਨੱਚਣਗੇ, ਲੋਕਾਂ ਦੇ ਬੁੱਲਾਂ ਤੇ ਤੁਹਾਡੇ ਹੀ ਸਿਰਫ ਗਾਣੇ ਹੋਣਗੇ?
ਬਿਲਕੁਲ ਵੀਰੇ, ਬਿਲਕੁਲ। ਆਪਣੇ ਨਾ ਅੱਠ ਗਾਣੇ ਦੀ ਮਤਲਬ ਬੌਂਡ ਹੋਇਆ, ਲੇਕਿਨ ਮੈਂ ਕੰਪਨੀ ਦਾ ਨਾਮ ਤਾਂ ਨਹੀਂ ਮੈਂ ਦੱਸ ਸਕਦਾ ਗਾ।
ਹੂੰ ਜੀ।
ਹਾਂਜੀ, ਅੱਠ ਗਾਣੇ ਦਾ ਬੌਂਡ ਹੋਇਆ, ਉਹਦੇ ਵਿੱਚ ਆਪਣੇ ਤਿੰਨ ਗਾਣੇ ਵੀਡੀਓ ਦੇ ਨਾਲ ਆ ਰਿਹਾ ਜੀ ਅਤੇ ਪੰਜ ਆਪਣੇ ਆਡੀਓ ਟਰੈਕ ਆ ਰਹੇ।
ਹੂੰ
ਮਤਲਬ ਦੋ ਹਜ਼ਾਰ ਛੱਬੀ ਬਹੁਤ ਸੋਹਣਾ ਜਾਏਗਾ ਜੀ ਮਤਲਬ।
ਦੋ ਹਜ਼ਾਰ ਛੱਬੀ ਦੀ ਪਲੈਨਿੰਗ ਹੋ ਗਈ ਕਿਸਮ ਦੀ ਮਨ ਦੇ ਵਿੱਚ?
ਹਾਂ ਹਾਂਜੀ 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 ਆਲਰੇਡੀ ਆਲਰੇਡੀ ਹੋਈ ਹੋਈ ਹੈ। ਹਾਂਜੀ ਹਾਂਜੀ ਵੀਰੇ, ਬਹੁਤ ਸੋਹਣਾ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ ਉਸ ਸਮੇਂ ਕਿ ਹਾਂ ਯਾਰ ਹੁਣ ਵੀਡੀਓ ਆਉਣੀ ਹੈ ਗਾਣੇ ਦੀ, ਕੁਛ ਲੱਗਦਾ ਵੀ ਖਾਬ ਪੂਰੇ ਹੋ ਗਏ ਹੁਣ ਆਪਣੇ?
ਹਾਂਜੀ ਹਾਂਜੀ ਬਿਲਕੁਲ ਵੀਰੇ, ਬਿਲਕੁਲ। ਬਾਕੀ ਚਲੋ ਜਰਨੀ ਹੈਗੀ, ਚਲੋ ਇਹ ਤਾਂ ਬਚਪਨ ਦੀ ਹੈ ਕਿ ਮਤਲਬ ਆਪਣਾ ਸਟਾਰਟਅਪ ਕੀਤਾ ਹੋਇਆ ਕਿ ਚਲੋ ਹਰ ਕੋਈ ਬੰਦਾ ਆਉਂਦਾ ਕਿ ਵੀ ਉਹ ਆਪਣਾ ਜਿਵੇਂ ਕਹਿ ਲਓ ਕਿ ਵੀ ਦਾਲ ਰੋਟੀ ਖਵਾਉਣ ਤਾਂ ਆਉਂਦਾ ਨਹੀਂ ਗਾ, ਵੀ ਉਹ ਉੱਤੇ ਦਾ ਹੀ ਸੋਚ ਕੇ ਆਉਂਦਾ ਜੀ, ਮਤਲਬ ਕਿ ਹਾਂ ਵੀ ਬਾਅਦ 'ਚ ਆਪਣੇ ਮਾਂ ਪਿਓ ਦੇ ਜਿਹੜੇ ਹੁੰਦੇ ਆ ਜੀ ਸੁਪਨੇ ਹੁੰਦੇ ਆ ਕਿ ਕਿ ਅਸੀਂ ਖੁਦ ਆਪਦੇ ਹੱਥੀਂ ਉਹਨਾਂ ਨੂੰ ਪੂਰੇ ਕਰੀਏ ਮਤਲਬ ਵੀ।
ਜੀ। ਹੂੰ ਤੁਹਾਡਾ ਸੁਪਨਾ ਕੀ ਹੈ ਫਿਰ?
ਮੇਰਾ ਸੁਪਨਾ ਮੇਰਾ ਸੁਪਨਾ ਚਲੋ ਇੱਕ ਤਾਂ ਖੁਦ ਨੂੰ ਆਪਣੇ ਆਪ ਨੂੰ ਮਤਲਬ ਮਿਊਜ਼ਿਕ ਦੇ ਵਿੱਚ ਮਤਲਬ ਉਸ ਜਗ੍ਹਾ 'ਤੇ, ਉਸ ਪਲੈਟਫਾਰਮ 'ਤੇ ਮਤਲਬ ਬਿਲਡ ਕਰਕੇ ਮਤਲਬ ਉਸ ਖੜ੍ਹਨਾ ਆਪਣਾ, ਅਤੇ ਦੂਜਾ ਮਾਂ ਪਿਓ ਦੇ ਸੁਪਨੇ ਜਿਹੜੇ ਆ ਜੀ ਉਹਨਾਂ ਨੂੰ ਪੂਰੇ ਕਰਨਾ ਜੀ।
ਹੂੰ ਮਾਂ-ਬਾਪ ਨੂੰ ਪਹਿਲ ਦੇ ਆਧਾਰ ਤੇ ਰੱਖ ਰਹੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਮਾਂ ਪਿਓ ਦੇ ਪਹਿਲ ਦੇ ਆਧਾਰ 'ਤੇ ਜੀ।
ਅ- ਅੱਛਾ ਬਾਈ, ਅੱਛਾ, ਗਾਣ ਦੇ ਨਾਲ ਨਾਲ ਤੁਸੀਂ ਗਿਟਾਰ ਵੀ ਵਜਾ ਲੈਂਦੇ ਹੋ?
ਗਿਟਾਰ ਵੀਰੇ ਹਜੇ ਤਾਂ ਨਹੀਂ, ਮਤਲਬ ਬਾਕੀ ਹਾਰਮੋਨੀਅਮ ਵਗੈਰਾ ਆਪਾਂ ਪਲੇ ਕਰ ਲਈਦੇ ਮਤਲਬ।
ਓਕੇ।
ਹਾਂਜੀ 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 ਹਾਂਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਵੀਰੇ ਕੀਮਤੀ ਸਮਾਂ ਸਾਨੂੰ ਦਿੱਤਾ, ਧੰਨਵਾਦ ਤੁਹਾਡਾ।